ਤੋਂ ਨਿਰਾਸ਼ ਅਤੇ ਨਰਾਜ ਹੈ। ਦੇਸ਼ ਤੇ ਵਿਦੇਸ਼ ਵਿੱਚ ਸਾਰੀ ਸੰਗਤ ਜਿਹੜੀ ਹੈ ਆਸ ਕਰਦੀ ਹੈ ਕਿ ਸ਼ੋਮਣੀ ਅਕਾਲੀ ਦਲ ਸਾਡੀ ਪੰਥਰੀ ਜਮਾਤ ਹੈ। ਜਿਹੜਾ ਸ਼੍ਰੀ ਅਕਾਲਤਰ ਸਾਹਿਬ ਦੇ ਦਿੱਤੇ ਸਿਰ ਜੀ ਪਾਤਨੀ। ਰਾਜਨੀਤਿਕ ਵੀ ਹੈ, ਧਾਰਮਿਕ ਵੀ ਹੈ। ਸਮਾਜਿਕ ਤੌਰ ਤੇ ਵੀ ਜੋ ਸਾਡੇ ਚ ਬੁਰਾਈਆਂ ਪੈਦਾ ਹੋਣ ਉਸ ਦੀ ਅਸੀਂ ਆਵਾਜ਼ ਉਠਾਣ ਕਰੀਏ। ਉਹਦੇ ਕਰਕੇ ਲੰਬੇ ਸਮੇਂ ਤੋਂ ਮਾਂਸਰੀ ਕਿਟੈਰੀ ਵਿੱਚ ਇਹ ਮਹਿਸੂਸ ਕੀਤਾ ਜਾਂਦਾ ਹੈ ਕਿ ਸਾਡੇ ਕੋਲ ਬਹੁਤ ਸਾਰੀਆਂ ਗਲਤੀਆਂ ਦੇ ਪੁੱਲ ਹਨ। ਪਾਣੀ ਸਰਕਾਰ ਵੱਲੋਂ ਪਾਣੀ ਸ਼ੋਭੀ ਕੰਦਰ ਨੂੰ ਪਾਣੀ ਸ਼ੋਭੀ ਕੋ ਦਰਹੰਦਕ ਮਿਲਦੀ। ਉਹ ਸਾਰੀਆਂ ਪੁੱਲਾਂ ਅਸੀਂ ਲੰਬੇ ਸਮੇਂ ਤੋਂ ਸੋਚ ਰਹੇ ਹਾਂ ਕਿ ਸਵੀਕਾਰ ਕਰਕੇ ਸ਼੍ਰੀ ਅਕਾਲਤਾਰ ਸਾਹਿਬ ਜੀ ਤੇ ਜਾ ਕੇ ਅਪਨਾਤਮਸਤ ਕੋ ਲਈ ਤੇ ਆਪਣੀਆਂ ਗੁੱਲਾਂ ਨੂੰ ਪਛਾਈਏ। ਕਿਉਂਕਿ ਸਦਾ ਤਾਂ ਸਾਡਾ ਕਿ ਜੇ ਜਦੋਂ ਕੌਮ ਦੇ ਕੋਲ ਮਾਗੀ ਮੰਗਣੀ ਹੋਵੇ ਸਾਡੇ ਕੋਲ ਇੱਕੋ ਹੀ ਤਾਕਤ ਹੈ ਕਿੱਥੇ ਜਾ ਕੇ ਅਸੀਂ ਬੇਨਤੀ ਕਰ ਸਕਦੇ ਹਾਂ ਕਿੱਥੇ ਜਾ ਕੇ ਅਸੀਂ ਪ੍ਰਯਾਤ ਕਰ ਸਕਦੇ ਹਾਂ ਅੱਜ ਅਸੀਂ ਪ੍ਰਯਾਦੀ ਬਣ ਕੇ ਤੁਹਾਡੇ ਕੋਲ ਆਏ ਹਾਂ ਬੇਨਤੀ ਲੈ ਕੇ ਆਏ ਹਾਂ ਕਿ ਕੌਮ ਦੇ ਮਨੁੱਖ ਸੂਰ ਹੋ ਸਕੇ ਸਾਡੇ ਮਨ ਦਾ ਬੋਝ ਲੈ ਸਕੇ ਕਿਉਂਕਿ ਇੱਕ ਤੁੰਡਾ ਕਮੇਟੀ ਵੀ ਬਣੀ ਸੀ ਉਹਦੇ ਵਿੱਚ ਸਾਰੇ ਕੌਮ ਦੇ ਕੋਲੋਂ ਗਏ ਸੀ ਹਰ ਜ਼ਿਲ੍ਹੇ ਚੋਂ ਕਿ ਹਰ ਜ਼ਿਲ੍ਹੇ ਦੇ ਵਿੱਚੋਂ ਜਿਹੜੀ ਆਵਾਜ਼ ਆਈ ਸੀ ਉਹ ਇਹੀ ਸੀ ਕਿ ਸਾਰੇ ਯੂਨੀਅਨ ਜਿਹੜੇ ਐ ਮੱਛਾਬਰ ਕਸ਼ੂ ਅਸੀਂ ਜੇ ਕਾਲਤਰ ਸਾਹ ਦੇ ਉੱਤੇ ਜਾ ਕੇ ਉਹੀਆਂ ਨੂੰ ਲਾਦੀ ਮਾਫੀ ਮੰਗ ਸਕਦੇ ਉਹ ਲੰਬੇ ਸਮੇਂ ਤੋਂ ਅਸੀਂ 2.5 ਸਾਲ ਤੋਂ ਲਗਾਤਾਰ ਅਸੀਂ ਕਹਿੰਦੇ ਆ ਰਹੇ ਹਾਂ ਕਿ ਅਸੀਂ ਸਾਰੇ ਚਲੀਏ ਉੱਥੇ ਜਾ ਕੇ ਸਭੀ ਹੋ ਜਾਈਏ ਕਿਉਂਕਿ ਭਾਵੇਂ ਜੀ ਆਏ ਤੋਂ ਅਰਦਾਸਾ ਕਰਦੇ ਹਨ ਉਸ ਅਰਦਾਸਾ ਵਿੱਚ ਕਹਿੰਦੇ ਵੀ ਹੈ ਕਿ ਸਾਡੇ ਕੋਲ ਕੁੱਲ ਨਾ ਹੋਈਆਂ ਗਲਤੀਆਂ ਹੋਈਆਂ ਜਾਣੇ ਅਣਜਾਣੇ ਜੇਕਰ ਕੌਮ ਨਹੀਂ ਬਖਸ਼ਦੀ ਕੌਮ ਉਦੋਂ ਹੀ ਬਖਸ਼ਦੀ ਹੈ ਜਦੋਂ ਤੁਸੀਂ ਤਖਤ ਤੇ ਆ ਕੇ ਆਪਣੀ ਪੂਰਨ ਮੰਨ ਦੀ ਤੁਸੀਂ ਕਿ ਅਸੀਂ ਸਾਰੇ ਇਹ ਯੋਗ ਸਮਝਿਆ ਕਿ ਅਸੀਂ ਤੁਹਾਡੇ ਕੋਲ ਜਾ ਕੇ ਪ੍ਰਾਰਥਨਾ ਕਰਦੇ ਤੇ ਜਲਦੀ ਤੋਂ ਜਲਦੀ ਸਾਨੂੰ ਇੱਥੇ ਸੱਭਿਆ ਜਾਵੇ ਜੋ ਤੁਸੀਂ ਹੁਕਮ ਲਾਉਗੇ ਗੁਰਮਤ ਅਨੁਸਾਰ ਅਕਾਲ ਪੁਰਖ ਦੀ ਮਿਆਦਾਂ ਅਨੁਸਾਰ ਜੋ ਸਾਡੇ ਕੋਲ ਖੁਲ੍ਹਾਉਂਦੀਆਂ ਹਨ ਉਹਨੂੰ ਵਿਚਾਰਦੇ ਹੋਏ ਕਿ ਜੋ ਸਾਡੇ ਕੋਲ ਗਲਤੀਆਂ ਹੋਈਆਂ ਹਨ ਉਹਨਾਂ ਨੂੰ ਸਾਰਿਆਂ ਦੇ ਸਾਹਮਣੇ ਰੱਖ ਕੇ ਜੋ ਬਰਮਤੋਂ ਸਾਰੀ ਸਾਰੀ ਸਜਾਵਟ ਹੋਈ ਉਹ ਅਸੀਂ ਆਪ ਜੀ ਕੋਲ ਲੈ ਕੇ ਪਿਆਰ ਹੈ ਸਦਾ ਅਸੀਂ ਨਤਮਸਤਕ ਹੋ ਕੇ ਨੂੰ ਸਰਕਾਰ ਵੀ ਕਰਾਂਗੇ ਉਹਨੂੰ ਪੂਰਾ ਵੀ ਕਰਾਂਗੇ ਇਹ ਸਾਰੀ ਸੰਕਟ ਕੇ ਕਰਤੀ ਹੈ ਸੋ ਇਸ ਕਰਕੇ ਤੋਂ ਅਸੀਂ ਗੈਂਕੀ ਪੱਤਰ ਦੇਣਾ ਹੈ ਕਿ ਕਿਰਪਾ ਕਰਕੇ ਸਭ ਜਲਦੀ ਤੋਂ ਜਲਦੀ ਲੋਕ ਕਰਿਓ ਵਾਰੀ ਕੋਜੀ ਦਾ ਖਾਸ ਸੋ ਬਹੁਤ ਹਜੀ ਉਹਨਾਂ ਤੋਂ ਨਿਰਾਸ਼ ਅਤੇ ਨਰਾਜ ਦੇਸ਼ ਤੇ ਵਿਦੇਸ਼ ਵਿੱਚ ਸਾਰੀ ਸੰਗਤ ਜਿਹੜੀ ਹੈ ਆਸ ਕਰਦੀ ਹੈ ਕਿ ਸ਼ੋਮਣੀ ਅਕਾਲੀ ਦਲ ਹੀ ਸਾਡੀ ਪੰਥਰੀ ਜਮਾਤ ਹੈ ਜਿਹੜਾ ਸ਼੍ਰੀ ਅਕਾਲ ਪੁਰਖ ਸਾਹਿਬ ਦੇ ਦਿੱਸੇ ਜੀ ਮਾਣਦੀ ਹੈ ਰਾਜਨੀਤਿਕ ਵੀ ਹੈ ਧਾਰਮਿਕ ਵੀ ਹੈ ਸਮਾਜਿਕ ਤੌਰ ਤੇ ਵੀ ਜੋ ਸਾਡੇ ਚ ਬੁਰਾਈਆਂ ਪੈਦਾ ਹੋਣ ਉਸទਿਹ ਸੀ ਆਵਾਜ਼ ਉੱਠਾ ਰਹੀ ਜੁ。ਉਹਦੇ ਕਰਕੇ ਲੰਬੇ ਸਮੇਂ ਤੋਂ ਪੰਥਰੀ ਕਚੈਰੀ ਵਿੱਚ ਇਹ ਮਹਿਸੂਸ ਕੀਤਾ ਜਾਂਦਾ ਹੈ ਇਸ ਸਾਡੇ ਕੋਲ ਬਹੁਤ ਸਾਰੀਆਂ ਗਲਤੀਆਂ ਦੇ ਕੁੱਲ ਹਨ ਪਾਣੀ ਦੇ ਸਰਕਾਰ ਵੱਲੋਂ ਪਾਣੀ ਦੇ ਸ਼ੋਭੀ ਅੰਦਰੋਂ ਪਾਣੀ ਸ਼ੋਭੀ ਕੋ ਦਰਾਂ ਪ੍ਰਗਟ ਮੇਟਣੀ ਉਸ ਸਾਰੀਆਂ ਕੁੱਲਾਂ ਅਸੀਂ ਲੰਬੇ ਸਮੇਂ ਤੋਂ ਸੋਚ ਰਹੇ ਹਾਂ ਕਿ ਸਵੀਕਾਰ ਕਰਕੇ ਅਗਲਾ ਕਾਲਤਰ ਸਾਹ ਜਰਤੇ ਜਾ ਕੇ ਆਪਣਾ ਆਤਮਸਤ ਕੋ ਲਈ ਤੇ ਆਪਣੀਆਂ ਕੁੱਲਾਂ ਨੂੰ ਪਛਾਈਏ ਕਿਉਂਕਿ ਸਦਾ ਤਾਂ ਸਾਡਾ ਕਿ ਜਦੋਂ ਕੌਮ ਦੇ ਕੋਲ ਮਾਗੀ ਮੰਗਣੀ ਹੋਵੇ ਸਾਡੇ ਕੋਲ ਇੱਕੋ ਹੀ ਤਾਕਤ ਹੈ ਕਿੱਥੇ ਜਾ ਕੇ ਅਸੀਂ ਬੇਨਤੀ ਕਰੀਏ ਕਿੱਥੇ ਜਾ ਕੇ ਸੀ ਪ੍ਰਿਆਰ ਕਰ ਸਕਦੇ ਹਾਂ ਅੱਜ ਅਸੀਂ ਪ੍ਰਿਆਦੀ ਬਣ ਕੇ ਤੁਹਾਡੇ ਕੋਲ ਆਏ ਹਾਂ ਬੇਨਤੀ ਲੈ ਕੇ ਆਏ ਹਾਂ ਕਿ ਕੌਮ ਦੇ ਮਨੁੱਖ ਸੁਣ ਹੋ ਸਕੇ ਸਾਡੇ ਮਨ ਦਾ ਬੋਝ ਹੱਲ ਹੋ ਸਕੇ ਕਿਉਂਕਿ ਇੱਕ ਤੁੰਡਾ ਕਮੇਟੀ ਵੀ ਬਣੀ ਸੀ ਉਹਦੇ ਵਿੱਚ ਸਾਰੇ ਕੌਮ ਦੇ ਕੋਲ ਹੋਏ ਸੀ ਹਰ ਜ਼ਿਲ੍ਹੇ ਚੋਂ ਆਪਣਾ ਤੇ ਹਰ ਜ਼ਿਲ੍ਹੇ ਦੇ ਵਿੱਚੋਂ ਜਿਹੜੀ ਆਵਾਜ਼ ਆਈ ਸੀ ਉਹ ਇਹੀ ਸੀ ਕਿ ਸਾਰੇ ਹੀਟਰ ਲਈ ਮੱਜਬ ਕਰ ਜੀ ਅਸੀਂ ਜੇ ਕਾਲ ਤੁਸੀਂ ਉਹਦੇ ਉੱਤੇ ਜਾ ਕੇ ਸੁਣੀਆਂ ਭੁੱਲਾਂ ਦੀ ਮਾਫੀ ਮੰਗ ਸਕਦੇ ਹਾਂ ਉਹ ਲੰਬੇ ਸਮੇਂ ਤੋਂ ਅਸੀਂ 2-2.5 ਸਾਲ ਤੋਂ ਲਗਾਤਾਰ ਅਸੀਂ ਕਹਿੰਦੇ ਆ ਰਹੇ ਹਾਂ ਕਿ ਅਸੀਂ ਸਾਰੇ ਚਲੀਏ ਕਿ ਉੱਥੇ ਜਾ ਕੇ ਮਿਲ ਜਾਈਏ ਕਿਉਂਕਿ ਪਾਂਗੇਸੀ ਆਰੇਟੋਆ ਯਾ ਸਾਥ-ਸਾ ਕਰਦੇ ਹਨ ਉਸ ਅੰਦਾਸਾ ਦੇ ਕਹਿੰਦੇ ਵੀ ਹੈ ਕਿ ਸਾਡੇ ਕੋਲ ਕੁੱਲ ਨੁਕਸਾਨ ਹੋਈਆਂ ਹਨ ਘਾਤੀਆਂ ਹੋਈਆਂ ਚਾਰੇ ਅੰਚਾਰੇ ਜੇਕਰ ਕੌਮ ਨਹੀਂ ਬਖਸ਼ਦੀ ਕੌਮ ਉਹਨੂੰ ਹੀ ਬਖਸ਼ਦੀ ਹੈ ਜਦੋਂ ਅਸੀਂ ਤਾਕਤ ਕੇ ਆ ਕੇ ਆਪਣੀ ਪੁਨਮੰਦੀ ਸੋ ਇਸ ਕਰਕੇ ਅਸੀਂ ਸਾਰੇ ਇਹ ਯੋਗ ਸਮਝਿਆ ਕਿ ਸਿਕੋਰੀ ਕੋ ਜਾ ਕੇ ਪ੍ਰਯਤਨ ਕਰਦੇ ਤੇ ਤੇਰੀ ਜਲਦੀ ਤੋਂ ਜਲਦੀ ਸਾਨੂੰ ਤੇ ਸੱਜਿਆ ਜਾਵੇ ਜੋ ਤੁਸੀਂ ਹੁਕਮ ਲਾਉ। ਗੁਰਮਤ ਅਨਸਾਰ ਅਕਾਲ ਪੁਰਖ ਸਾਹਿਬ ਦੀ ਮਿਹਰ ਅਨਸਾਰ ਜੋ ਸਾਡੇ ਕੋਲ ਖੁਲ੍ਹਾਵੀ ਹੈ ਉਹਨੂੰ ਵਿਚਾਰਦੇ ਹੋਏ ਕਿ ਜੋ ਸਾਡੇ ਕੋਲ ਗਲਤੀਆਂ ਹੋਈਆਂ ਹਨ ਉਹਨਾਂ ਨੂੰ ਸਾਰੀਆਂ ਅੱਖਾਂ ਦੇ ਸਾਹਮਣੇ ਰੱਖ ਕੇ ਜੋ ਗੁਰਮਤ ਅਨਸਾਰ ਸਾਡੀ ਸਜ਼ਾ ਬਣਦੀ ਹੋਵੇ ਉਹ ਅਸੀਂ ਆਪ ਜੀ ਕੋਲ ਲੈਣ ਨੂੰ ਤਿਆਰ ਹੈ। ਸਦਾ ਅਸੀਂ ਨਤਮਸਤਕ ਹੋ ਕੇ ਉਹਨੂੰ ਸਰਪਾਰੀ ਕਰਾਂਗੇ ਉਹਨੂੰ ਪੂਰਾ ਕਰਾਂਗੇ। ਇਹ ਸਾਰੀ ਸੰਗਤ ਕਿਸ ਕਰਦੀ ਹੈ? ਇਸ ਕਰਕੇ ਕੋਈ ਸਿਗਨਤੀ ਪੱਤਰ ਦੇਣਾ ਹੈ ਕਿਰਪਾ ਕਰਕੇ ਸਾਨੂੰ ਜਲਦੀ ਤੁਰੰਤ ਲੋਕਾਂ ਦੀ ਮਾਰੀ ਪੂਜੀ ਦਾ ਖਾਸ